ਪਰਮਾਤਮਾ ਨੂੰ ਮਿਲਣ ਲਈ ਅਸੀਂ ਉਪਰਾਲੇ ਬਹੁਤ ਕਰਦੇ ਹਾਂ, ਪਰ ਇਹਦੇ ਵਾਸਤੇ ਸਹੀ ਗਾਈਡੈਂਸ ਵੀ ਚਾਹੀਦੀ ਆ। ਤੇ ਉਹ ਸਾਨੂੰ ਕਿੱਥੋਂ ਮਿਲਣੀ ਆ? ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਮਿਲਣੀ ਆ। ਹੁਣ ਵਿੱਚੋਂ ਕਿਵੇਂ ਮਿਲੇਗੀ? ਜਦ ਤੱਕ ਅਸੀਂ ਗੁਰੂ ਦੇ ਸ਼ਰਨ ਦੇ ਵਿੱਚ ਜਾ ਕੇ ਨਹੀਂ ਪੈਂਦੇ, ਗੁਰਬਾਣੀ ਨੂੰ ਚਿੱਤ ਲਾ ਕੇ ਨਹੀਂ ਪੜ੍ਹਦੇ ਤੇ ਗੁਰਬਾਣੀ ਨੂੰ ਵਿਚਾਰਦੇ ਨਹੀਂ, ਉਦੋਂ ਤੱਕ ਤਾਂ ਸੋਝੀ ਨਹੀਂ ਆਉਣੀ। ਫਿਰ ਗੁਰਬਾਣੀ ਦੇ ਵਿੱਚ ਹੀ ਦਰਜ ਆ, ਸਾਨੂੰ ਸਮਝਾਇਆ ਕਿ ਤੁਸੀਂ ਸੰਤਾਂ ਸਾਧਾਂ ਦੀ ਸੰਗਤ ਵੀ ਕਰਨੀ ਆ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਬਹੁਤ ਜ਼ਿਆਦਾ ਪੁੱਛਣ ਵਾਲਾ ਸਵਾਲ ਉਹ ਇਹ ਆ ਕਿ ਮੂਲ ਮੰਤਰ ਕਰੀਏ ਜਾਂ ਵਾਹਿਗੁਰੂ ਗੁਰਮੰਤਰ ਦ੍ਰਿੜ ਕਰੀਏ। ਗੁਰਮੀਤ ਕੌਰ ਜੀ ਆਪਾਂ ਨੂੰ ਕਮੈਂਟ ਕਰਦੇ ਆ, ਵੀਰ ਜੀ ਦਾਸ ਹਰ ਰੋਜ਼ ਅੰਮ੍ਰਿਤ ਵੇਲੇ 2 ਵਜੇ ਮੂਲ ਮੰਤਰ ਦਾ ਜਾਪ ਕਰਦੇ ਹਾਂ। ਵਾਹਿਗੁਰੂ ਗੁਰਮੰਤਰ ਜਾਪ ਕਰਨ ਦਾ ਬਹੁਤ ਮਨ ਹੈ। ਵੀਰ ਜੀ ਸੋਝੀ ਪਾਓ ਕਿ ਦਾਸ ਮੂਲ ਮੰਤਰ ਸਾਹਿਬ ਦਾ ਜਾਪ ਹੀ ਕਰਨ ਜਾਂ ਵਾਹਿਗੁਰੂ ਗੁਰਮੰਤਰ ਦਾ ਵੀ ਜਾਪ ਕਰ ਸਕਦੇ ਆ? ਜੇ ਕਰ ਸਕਦੇ ਆ, ਪਹਿਲਾਂ ਮੂਲ ਮੰਤਰ ਸਾਹਿਬ ਦਾ ਜਾਪ ਕਰੀਏ ਜਾਂ ਵਾਹਿਗੁਰੂ ਗੁਰਮੰਤਰ ਦਾ ਜਾਪ ਕਰੀਏ? ਗੁਰਬਾਣੀ ਜੋ ਆ ਉਹ ਦੂਸਰੇ ਮੰਡਲਾਂ ਦੀ ਗੱਲ ਕਰਦੀ ਆ, ਸੂਖਮ ਦੀ ਗੱਲ ਕਰਦੀ ਆ। ਇਸ ਵਾਸਤੇ ਜਿੰਨੀ ਪੜ੍ਹੀ ਜਾਵੇ ਉਹ ਸਾਨੂੰ ਫਾਇਦਾ ਦੇਵੇਗੀ, ਗਿਆਨ ਦੇਵੇਗੀ। ਹੁਣ ਜੋ ਮੂਲ ਮੰਤਰ ਆ, ਇਹਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਦੀ ਉਸਤਤ ਕੀਤੀ ਆ ਕਿ ਤੁਸੀਂ ਜਿਹਨੂੰ ਧਿਆਉਣਾ ਆ ਉਹ ਕਿਹੋ ਜਿਹਾ ਆ। ਅਕਸਰ ਜਿਹਦਾ ਆਪਾਂ ਨਾਮ ਲੈਣਾ ਆ, ਸਾਨੂੰ ਪਤਾ ਵੀ ਹੋਵੇ ਨਾ ਉਹ ਕਿਹੋ ਜਿਹਾ ਆ, ਫੇਰ ਇਹ ਸਾਡੇ ਮਨ ਦੇ ਵਿੱਚ ਵਸੇਗਾ। ਜੋ ਵਾਹਿਗੁਰੂ ਗੁਰਮੰਤਰ ਆ, ਇਹ ਇੱਕ ਛੋਟਾ ਅੱਖਰ ਆ, ਵਾਹਿਗੁਰੂ। ਜਦੋਂ ਆਪਾਂ ਇਹਨੂੰ ਦੋ ਹਿੱਸਿਆਂ ਦੇ ਵਿੱਚ ਜਪਾਂਗੇ, ਇਹ ਸਾਡਾ ਸਵਾਸ ਗਰਾਸ ਸਿਮਰਨ ਚੱਲੇਗਾ, ਜੋ ਕਿ ਸਾਨੂੰ ਗੁਰਬਾਣੀ ਵਿੱਚ ਦੱਸਿਆ ਗਿਆ ਹੈ ਕਿ ਤੁਸੀਂ ਸਵਾਸ ਗਰਾਸ ਸਿਮਰਨ ਕਰੋ, ਤੁਹਾਡਾ ਮਨ ਬਹੁਤ ਜਲਦੀ ਇਕਾਗਰ ਹੋਵੇਗਾ। ਜਿਵੇਂ ਸਵਾਸ ਅੰਦਰ ਜਾਂਦਾ ਆਪਾਂ ਬੋਲਦੇ ਹਾਂ ਵਾਹੇ, ਸਵਾਸ ਅੰਦਰੋਂ ਬਾਹਰ ਨੂੰ ਆਉਂਦਾ ਆਪਾਂ ਬੋਲਦੇ ਹਾਂ ਗੁਰੂ, ਵਾਹਿਗੁਰੂ। ਹੁਣ ਜੇ ਆਪਾਂ ਮੂਲ ਮੰਤਰ ਦੇ ਨਾਲ ਇਹ ਜਪ ਕਰਨ ਦੀ ਕੋਸ਼ਿਸ਼ ਕਰੀਏ ਤਾਂ ਆਪਾਂ ਨਹੀਂ ਕਰ ਸਕਦੇ, ਕਿਉਂਕਿ ਜੋ ਮੂਲ ਮੰਤਰ ਆ ਉਹ ਬਹੁਤ ਲੰਬਾ ਆ। ਤੇ ਵਾਹਿਗੁਰੂ ਗੁਰਮੰਤਰ ਆਪਾਂ ਜਦੋਂ ਰਸਨਾ ਤੋਂ ਜਪਦੇ ਆ ਨਾ, ਇਹ ਹੌਲੀ ਹੌਲੀ ਸਾਡੇ ਕੰਠ, ਹਿਰਦੇ ਤੇ ਨਾਭੀ ਤੱਕ ਚਲੇ ਜਾਂਦਾ, ਫਿਰ ਰੋਮ ਰੋਮ ਦੇ ਵਿੱਚ ਸਮਾ ਜਾਂਦਾ। ਜਿਵੇਂ ਧੜਕਣ ਚੱਲਦੀ ਆ, ਉਸ ਤਰੀਕੇ ਗੁਰਮੰਤਰ ਚੱਲਦਾ। ਹੁਣ ਮੂਲ ਮੰਤਰ ਨੂੰ ਅੰਦਰ ਕਿਵੇਂ ਲੈ ਕੇ ਜਾਵਾਂਗੇ? ਇੰਨਾ ਲੰਬਾ ਮੂਲ ਮੰਤਰ ਆ। ਮੂਲ ਮੰਤਰ ਕਰਦੇ ਕਰਦੇ ਜੇ ਸਾਨੂੰ ਕਿਸੇ ਨੇ ਬੁਲਾ ਲਿਆ, ਫੇਰ ਆਪਾਂ ਕੰਮਕਾਰ ਕਰਦੇ ਹੋਏ ਮੂਲ ਮੰਤਰ ਦ੍ਰਿੜ ਨਹੀਂ ਕਰ ਸਕਦੇ। ਜੇ ਸਾਨੂੰ ਵਿੱਚੋਂ ਕਿਸੇ ਨੇ ਬੁਲਾ ਲਿਆ, ਸਾਡਾ ਧਿਆਨ ਬਿਖਰ ਜਾਣਾ, ਫੇਰ ਬਾਹਰ ਆ ਜਾਣਾ। ਵਾਹਿਗੁਰੂ ਜਿਹੜਾ ਗੁਰਮੰਤਰ ਆ, ਇਹ ਛੋਟਾ ਹੋਣ ਕਰਕੇ ਸਾਡੇ ਰੋਮ ਰੋਮ ਦੇ ਵਿੱਚ ਬਹੁਤ ਜਲਦੀ ਜਾਂਦਾ ਆ। ਇਹ ਨਹੀਂ ਹੈ ਕਿ ਆਪਾਂ ਜਪ ਨਹੀਂ ਸਕਦੇ, ਮੂਲ ਮੰਤਰ ਕਰ ਸਕਦੇ ਆ, ਉਹਦੇ ਨਾਲ ਸਾਡਾ ਮਨ ਇਕਾਗਰ ਹੁੰਦਾ। ਪਰ ਜੇ ਆਪਾਂ ਸੁੰਨ ਦੇ ਵਿੱਚ ਪ੍ਰਵੇਸ਼ ਕਰਨਾ ਆ, ਰੋਮ ਰੋਮ ਸਿਮਰਨ ਚਲਾਉਣਾ ਆ, ਹਰ ਸਮੇਂ ਜਪਾ ਜਾਪ ਚਲਾਉਣਾ ਆ, ਫਿਰ ਵਾਹਿਗੁਰੂ ਗੁਰਮੰਤਰ ਬਹੁਤ ਵਧੀਆ ਆ, ਤੁਸੀਂ ਕਰਕੇ ਜ਼ਰੂਰ ਵੇਖੋ। ਫਿਰ ਤੁਸੀਂ ਪੁੱਛਦੇ ਹੋ ਕਿ ਪਹਿਲਾਂ ਮੂਲ ਮੰਤਰ ਸਾਹਿਬ ਦਾ ਜਾਪ ਕਰੀਏ ਜਾਂ ਵਾਹਿਗੁਰੂ ਗੁਰਮੰਤਰ ਦਾ ਜਾਪ ਕਰੀਏ।
ਜੋ ਮੂਲ ਮੰਤਰ ਆ, ਇਹ ਜਦੋਂ ਆਪਾਂ ਦ੍ਰਿੜ ਕਰਦੇ ਆ ਤਾਂ ਇਸ ਨੂੰ ਜਾਪ ਕਹਿੰਦੇ ਆ। ਜੋ ਵਾਹਿਗੁਰੂ ਗੁਰਮੰਤਰ ਆ, ਇਹ ਜਦੋਂ ਆਪਾਂ ਇਹਦਾ ਸਿਮਰਨ ਕਰਦੇ ਆ ਤਾਂ ਇਹਨੂੰ ਜਪ ਕਹਿੰਦੇ ਆ। ਵਾਹਿਗੁਰੂ ਜੀ, ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਆਪਣੇ ਮਨ ਨੂੰ ਕਿੰਨੀ ਜਲਦੀ ਸਹਿਜ ਦੇ ਵਿੱਚ ਲਿਜਾਣਾ, ਤੁਸੀਂ ਆਪਣਾ ਰੋਮ ਰੋਮ ਸਿਮਰਨ ਕਿੰਨੀ ਜਲਦੀ ਚਲਾਉਣਾ। ਕਿਉਂਕਿ ਜਦੋਂ ਸਾਡਾ ਰੋਮ ਰੋਮ ਸਿਮਰਨ ਚੱਲਦਾ ਆ, ਰਸਨਾ ਨਾਲੋਂ ਕਿਤੇ ਹਜ਼ਾਰਾਂ ਗੁਣਾ ਸਾਨੂੰ ਫਾਇਦਾ ਹੁੰਦਾ। ਰਸਨਾ ਤੋਂ 1000 ਵਾਰ ਬੋਲਿਆ ਤੇ ਜਦੋਂ ਨਾਭੀ ਤੇ ਆਪਾਂ ਇੱਕ ਵਾਰ ਵਾਹਿਗੁਰੂ ਗੁਰਮੰਤਰ ਬੋਲ ਦਿੰਦੇ ਆ ਤਾਂ ਉਹ 1000 ਵਾਰ ਦੇ ਬਰਾਬਰ ਹੋ ਜਾਂਦਾ। ਅੰਦਰੂਨੀ ਤੌਰ ਤੇ ਨਾਮ ਜਪਣ ਦੀ ਇੰਨੀ ਮਹੱਤਤਾ ਆ। ਜੇ ਤੁਹਾਡਾ ਮਨ ਕਰਦਾ ਆ ਮੂਲ ਮੰਤਰ ਕਰਨ ਨੂੰ, ਤਾਂ ਤੁਸੀਂ ਦਿਨ ਦੇ ਕਿਸੇ ਵੀ ਸਮੇਂ ਕਰ ਸਕਦੇ ਆ ਜਾਂ ਵਾਹਿਗੁਰੂ ਗੁਰਮੰਤਰ ਦ੍ਰਿੜ ਕਰਨ ਤੋਂ ਬਾਅਦ ਤੁਸੀਂ ਕਰ ਸਕਦੇ ਆ। ਇਹ ਵੀ ਨਹੀਂ ਹੈ ਕਿ ਇਕੱਲਾ ਵਾਹਿਗੁਰੂ ਗੁਰਮੰਤਰ ਨੂੰ ਦ੍ਰਿੜ ਕੀਤਾ, ਉਸ ਤੋਂ ਬਾਅਦ ਉੱਠ ਗਏ। ਵਾਹਿਗੁਰੂ ਗੁਰਮੰਤਰ ਨੂੰ ਦ੍ਰਿੜ ਕਰਨ ਤੋਂ ਬਾਅਦ ਅਸੀਂ ਧਿਆਨ ਦੇ ਵਿੱਚ ਬੈਠਣਾ, ਚੁੱਪ ਕਰਕੇ, ਬਿਨਾਂ ਸਰੀਰ ਨੂੰ ਹਿਲਾਏ। ਇਹ ਬਹੁਤ ਜ਼ਿਆਦਾ ਜ਼ਰੂਰੀ ਆ। ਸਾਡਾ ਜੋ ਅਸਲੀ ਤੇ ਅਗਲਾ ਮਾਰਗ ਸ਼ੁਰੂ ਹੋਵੇਗਾ, ਉਹ ਇਸ ਧਿਆਨ ਦੇ ਵਿੱਚ ਹੀ ਸ਼ੁਰੂ ਹੋਵੇਗਾ। ਜੇ ਅਸੀਂ ਪਰਮਾਤਮਾ ਨੂੰ ਸੱਚੀ ਮਿਲਣਾ ਚਾਹੁੰਦੇ ਆ ਤਾਂ ਵਾਹਿਗੁਰੂ ਗੁਰਮੰਤਰ ਦਾ ਅਸੀਂ ਬੜੇ ਹੀ ਪਿਆਰ ਦੇ ਨਾਲ ਉਚਾਰਨ ਕਰਨਾ ਰਸਨਾ ਤੋਂ, ਤਾਂ ਜੋ ਇਹ ਹੌਲੀ ਹੌਲੀ ਸਾਡੇ ਨਾਭੀ ਤੱਕ ਚਲੇ ਜਾਵੇ, ਰੋਮ ਰੋਮ ਦੇ ਵਿੱਚ ਸਮਾ ਜਾਵੇ। ਫਿਰ ਜਦੋਂ ਅਸੀਂ ਕੰਮਕਾਰ ਵੀ ਕਰਾਂਗੇ, ਕਿਸੇ ਨਾਲ ਵਿਚਾਰ ਵੀ ਕਰਾਂਗੇ, ਸਾਡੀ ਰਸਨਾ ਦੇ ਉੱਤੇ ਹਲਕਾ ਹਲਕਾ ਇਹ ਜਪ ਚੱਲਦਾ ਹੋਵੇਗਾ। 24 ਘੰਟੇ ਜਦੋਂ ਸਿਮਰਨ ਚੱਲ ਜਾਂਦਾ, ਸਾਡਾ ਹਰ ਸਮੇਂ ਸਿਮਰਨ ਚੱਲਦਾ ਆ, ਰੋਮ ਰੋਮ ਚੱਲਦਾ ਆ, ਫਿਰ ਅਸੀਂ ਫਾਲਤੂ ਦੇ ਵਿਚਾਰਾਂ ਵਿੱਚ ਨਹੀਂ ਪੈਂਦੇ, ਉਹ ਵਿਚਾਰ ਜਿਹੜੇ ਸਾਨੂੰ ਤੰਗ, ਪਰੇਸ਼ਾਨ ਤੇ ਦੁਖੀ ਕਰਦੇ ਆ। ਇਹ ਮਨ ਜਿਹੜਾ ਇਸ ਸਮੇਂ ਸਾਡੇ ਸਰੀਰ ਦੇ ਵਿੱਚ ਰਹਿ ਕੇ ਦੁੱਖਾਂ ਤਕਲੀਫਾਂ ਦੇ ਵਿੱਚੋਂ ਲੰਘ ਰਿਹਾ ਆ, ਬਹੁਤ ਜ਼ਿਆਦਾ ਸਟ੍ਰੈਸ ਆ, ਇਹ ਸਟ੍ਰੈਸਲੈਸ ਹੋ ਜਾਂਦਾ, ਸਟ੍ਰੈਸ ਫ੍ਰੀ ਹੋ ਜਾਂਦਾ ਆ। ਇਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਚਿੰਤਾ, ਫਿਕਰ, ਕੁਛ ਨਹੀਂ ਇੱਦਾਂ ਦਾ ਸਤਾਉਂਦਾ। ਸੋ ਆਪ ਮਿਹਨਤ ਬਹੁਤ ਵਧੀਆ ਕਰ ਰਹੇ ਹੋ ਕਿ ਜੋ ਅੰਮ੍ਰਿਤ ਵੇਲੇ 2 ਵਜੇ ਉੱਠ ਕੇ ਆਪ ਜਾਪ ਕਰਦੇ ਹੋ। ਆਪ ਵਾਹਿਗੁਰੂ ਗੁਰਮੰਤਰ ਦਾ ਜਪ ਕਰਨਾ ਸ਼ੁਰੂ ਕਰੋ, ਮਨ ਬਹੁਤ ਜਲਦੀ ਸਹਿਜ ਵਿੱਚ ਜਾਵੇਗਾ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਇਹ ਸਾਨੂੰ ਤ੍ਰੈਗੁਣ ਮਾਇਆ ਤੋਂ ਪਾਰ ਲੈ ਜਾਂਦਾ ਹੈ। ਇਸ ਤੋਂ ਬਾਅਦ ਫਿਰ ਅਨਹਦ ਸ਼ਬਦ ਪ੍ਰਗਟ ਹੁੰਦੇ ਨੇ, ਜਿਨ੍ਹਾਂ ਨੂੰ ਅਸੀਂ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਨਾ ਹੁੰਦਾ ਹੈ।